ਮਰਕੁਸ ਚਾਰ ਅਧਿਆਇ ਇੱਕ ਤੋਂ ਵੀਹ, ਲੂਕਾ ਚੌਵੀ ਤੇਰਾਂ ਤੋਂ ਪੈਂਤੀ। ਮਰਕੁਸ ਚਾਰ ਅਧਿਆਇ ਖੋਲਾਂਗੇ, ਪੰਜਾਬੀ ਦੀ ਬਾਈਬਲ, ਨਵਾਂ ਨਿਯਮ, ਸਤਵੰਜਾ ਪੇਜ, ਮੱਤੀ ਤੋਂ ਬਾਅਦ ਜੋ ਅਗਲੀ ਕਿਤਾਬ ਹੈ ਮਰਕੁਸ। ਉਹ ਫੇਰ ਝੀਲ ਦੇ ਕੰਢੇ ਉਪਦੇਸ਼ ਦੇਣ ਲੱਗਾ ਅਤੇ ਇੱਕ ਐਡੀ ਭੀੜ ਉਹਦੇ ਕੋਲ ਇਕੱਠੀ ਹੋਈ ਜੋ ਉਹ ਝੀਲ ਵਿੱਚ ਇੱਕ ਬੇੜੀ ਉੱਤੇ ਚੜ੍ਹ ਬੈਠਾ ਅਤੇ ਸਾਰੀ ਭੀੜ ਝੀਲ ਦੇ ਕੰਢੇ ਧਰਤੀ ਉੱਤੇ ਰਹੀ। ਤੇ ਉਸਨੇ ਉਹਨਾਂ ਨੂੰ ਦ੍ਰਿਸ਼ਟਾਂਤਾਂ ਵਿੱਚ ਬਹੁਤ ਸਾਰੀਆਂ ਗੱਲਾਂ ਦਾ ਉਪਦੇਸ਼ ਦਿੱਤਾ ਅਤੇ ਆਪਣੇ ਉਪਦੇਸ਼ ਵਿੱਚ ਉਹਨਾਂ ਨੂੰ ਕਿਹਾ, ਸੁਣੋ। ਕੀ ਕਹਿੰਦਾ ਯਿਸੂ ਮਸੀਹ ਵਾਰ-ਵਾਰ? ਸੁਣੋ ਧਿਆਨ ਦੇ ਨਾਲ। ਹਾਲੇਲੂਇਆ। ਸੁਣੋ, ਵੇਖੋ ਇੱਕ ਬੀਜਣ ਵਾਲਾ ਬੀਜਣ ਨੂੰ ਨਿਕਲਿਆ ਅਤੇ ਐ ਹੋਇਆ ਕਿ ਉਹਦੇ ਬੀਜ ਦੀਆਂ ਕੁਝ ਪਹੇ ਵੱਲ ਕਿਰ ਪਿਆ ਅਤੇ ਪੰਛੀ ਆਣ ਕੇ ਉਹਨੂੰ ਚੁਗ ਗਏ। ਅਤੇ ਕੁਝ ਪਥਰੀਲੀ ਜ਼ਮੀਨ ਵਿੱਚ ਕਿਰਿਆ ਜਿੱਥੇ ਉਹਨੂੰ ਬਹੁਤੀ ਮਿੱਟੀ ਨਾ ਮਿਲੀ ਅਤੇ ਡੂੰਘੀ ਮਿੱਟੀ ਨਾ ਮਿਲਣ ਕਰਕੇ ਉਹ ਛੇਤੀ ਉੱਗ ਪਿਆ। ਅਤੇ ਜਦ ਸੂਰਜ ਚੜ੍ਹਿਆ ਤਾਂ ਕੁਮਲਾ ਗਿਆ ਤੇ ਜੜ ਨਾ ਫਲਣ ਦੇ ਕਾਰਨ ਸੁੱਕ ਗਿਆ। ਅਤੇ ਕੁਝ ਕੰਡਿਆਲਿਆਂ ਵਿੱਚ ਕਿਰਿਆ ਅਤੇ ਕੰਡਿਆਲਿਆਂ ਨੇ ਵੱਧ ਕੇ ਉਹਨੂੰ ਦਬਾ ਲਿਆ ਅਤੇ ਉਹ ਨਾ ਫਲਿਆ। ਅਤੇ ਕੁਝ ਚੰਗੀ ਜ਼ਮੀਨ ਵਿੱਚ ਕਿਰਿਆ ਅਤੇ ਉਗਦਿਆ ਵਧਿਆ ਫੁੱਲਿਆ, ਕੁਝ ਤੀਹ ਗੁਣਾ, ਕੁਝ ਸੱਠ ਗੁਣਾ, ਕੁਝ ਸੌ ਗੁਣਾ। ਸਭ ਜਣ ਬੋਲਣਗੇ ਆਮੇਨ, ਹਾਲੇਲੂਇਆ। ਇਹ ਵਚਨ ਪਰਮੇਸ਼ਰ ਨੇ ਮੈਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਦਿੱਤਾ ਸੀਗਾ। ਇਹ ਆਇਤ ਮਰਕੁਸ ਚਾਰ ਦੀ ਅੱਠ, ਅਤੇ ਕੁਝ ਚੰਗੀ ਜ਼ਮੀਨ ਵਿੱਚ ਕਿਰਿਆ ਅਤੇ ਉਗਦਿਆ ਵੱਧਦਿਆਂ ਫਲਿਆ, ਕੁਝ ਤੀਹ ਗੁਣਾ, ਕੁਝ ਸੱਠ ਗੁਣਾ, ਕੁਝ ਸੌ ਗੁਣਾ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਵਰਡ ਮੈਨੂੰ ਮਿਲਿਆ ਸੀ, ਤਾਂ ਮੈਂ ਝੱਟ ਉਸੇ ਟਾਈਮ ਨੋਟ ਕੀਤਾ। ਉਸ ਉੱਤੇ ਲਿਖਿਆ ਵੀ ਇਹ ਪ੍ਰਭੂ ਵੱਲੋਂ ਇੰਨੀ ਤਰੀਕ ਨੂੰ ਮੇਰੇ ਕੋਲ ਆਇਆ, ਅਠਾਰਾਂ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਉੱਨੀ ਨੂੰ ਇਹ ਵਚਨ ਮੇਰੇ ਕੋਲ ਆਇਆ ਸੀ ਪਰਮੇਸ਼ਰ ਦਾ। ਹਾਲੇਲੂਇਆ। ਉਦੋਂ ਕੋਈ ਹਜੇ ਸੇਵਕਾਈ ਸਟਾਰਟ ਨਹੀਂ ਹੋਈ ਸੀ।
ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਸੇਵਕਾਈ ਸਟਾਰਟ ਹੋਈ ਹੈ ਔਰ ਬਾਈ ਤੋਂ ਲੈ ਕੇ ਪੱਚੀ ਤਿੰਨ ਸਾਲਾਂ ਦੇ ਵਿੱਚ ਤੁਸੀਂ ਆਸ਼ੀਸ਼ ਦੇਖ ਸਕਦੇ ਹੋ, ਹਰ ਇੱਕ ਪਾਸੇ ਉਹਨੇ ਮੈਨੂੰ ਵਧਾਇਆ ਪਰਮੇਸ਼ਵਰ ਨੇ। ਹਾਲੇਲੂਇਆ। ਮਸਹ ਦੇ ਵਿੱਚ, ਅਭਿਸ਼ੇਕ ਦੇ ਵਿੱਚ, ਦਾਨ ਔਰ ਵਰਦਾਨਾਂ ਦੇ ਵਿੱਚ, ਅਨੋਇੰਟਿੰਗ ਦੇ ਵਿੱਚ, ਕਾਰੋਬਾਰ ਦੇ ਵਿੱਚ, ਬਲੇਸਿੰਗ ਦੇ ਵਿੱਚ, ਆਸ਼ੀਸ਼ ਦੇ ਵਿੱਚ, ਹਰ ਇੱਕ ਪਾਸੇ ਕੋਈ ਇਹੋ ਜਿਹੀ ਕੋਈ ਕਮੀ ਛੱਡੇ ਨਹੀਂ। ਵਧੀਆ ਖਾਣ ਨੂੰ ਦਿੰਦਾ, ਵਧੀਆ ਪਹਿਨਣ ਨੂੰ ਦਿੰਦਾ, ਵਧੀਆ ਐਸ਼ੋ ਆਰਾਮ ਦਿੰਦਾ। ਸੱਚਮੁੱਚ ਉਹਦਾ ਵਚਨ ਪੂਰਾ ਹੋਇਆ। ਕਹਿੰਦਾ ਜਦੋਂ ਮੈਂ ਦਊਂਗਾ ਉਹਦੇ ਵਿੱਚ ਕੋਈ ਵੀ ਦੁੱਖ ਨਹੀਂ ਮਿਲਾਊਂਗਾ। ਇਹ ਕਹਿੰਦਾ ਤੁਸੀਂ ਸਮਝ ਲਓ ਵੀ ਇਹ ਬਰਕਤ ਕੀ ਹੋਊ, ਮੇਰੇ ਵੱਲੋਂ ਹੋਊਗੀ, ਜਿਹਦੇ ਵਿੱਚ ਕੋਈ ਵੀ ਦੁੱਖ ਨਹੀਂ ਹੋਊ ਜਦੋਂ ਮੈਨੂੰ ਦੇਤਾ। ਹਾਲੇਲੂਇਆ। ਜਿਸ ਤਰ੍ਹਾਂ ਨਵੀਂ ਗੱਡੀ ਦਿੱਤੀ ਪਰਮੇਸ਼ਰ ਨੇ, ਉਹਦੇ ਵਿੱਚ ਕਦੇ ਮੈਨੂੰ ਕੋਈ ਦਿੱਕਤ ਨਹੀਂ ਆਈ ਵੀ ਇਹਦੇ ਵਿੱਚ ਮੈਥੋਂ ਤੇਲ ਨਹੀਂ ਪੈਂਦਾ। ਜਿਵੇਂ ਕਿਤੇ ਜਾਣਾ ਹੁੰਦਾ ਤੁਸੀਂ ਦੇਖ ਸਕਦੇ ਹੋ ਉਹਦੀ ਟੈਂਕੀ ਹਮੇਸ਼ਾ ਪਰਮੇਸ਼ਰ ਦੀ ਦਇਆ ਦੇ ਨਾਲ ਫੁੱਲ ਰਹਿੰਦੀ। ਹਾਲੇਲੂਇਆ। ਕਿਉਂਕਿ ਜਦੋਂ ਇਹ ਵਚਨ ਦਿੱਤਾ ਪਰਮੇਸ਼ਰ ਨੇ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣਾ, ਇਹ ਮੇਰਾ ਜਦੋਂ ਤੁਸੀਂ ਔਰੇਂਜ ਕਲਰ ਦਾ ਹੈਡ ਦੇਖੋਗੇ ਨਾ, ਗਾਈਡਲਾਈਨ ਕੀਤਾ ਹੋਇਆ, ਅੰਡਰਲਾਈਨ ਕੀਤਾ ਹੋਇਆ, ਇਹਦੇ ਥੱਲੇ ਡੇਟ ਵੀ ਪਾਈ ਹੋਈ ਹੈ, ਪ੍ਰਭੂ ਵੱਲੋਂ ਅਠਾਰਾਂ ਪੰਜ ਦੋ ਹਜ਼ਾਰ ਉੱਨੀ ਨੂੰ। ਹਾਲੇਲੂਇਆ। ਪਰਮੇਸ਼ਰ ਨੇ ਉਦੋਂ ਹੀ ਮੇਰੀ ਮਿੱਟੀ ਨੂੰ ਦੇਖ ਲਿਆ, ਜਾਂਚ ਲਿਆ, ਪਰਖ ਲਿਆ ਵੀ ਇਹ ਕੀ ਹੋਊਗਾ, ਇਹਨੂੰ ਮੈਂ ਸੌ ਗੁਣਾ ਵਧਾਊਂਗਾ। ਜਿੱਦਾਂ ਖੁਦਾ ਦੀ ਦਾਸੀ ਨੇ ਤੁਹਾਨੂੰ ਬਹੁਤ ਵਾਰੀ ਵਚਨ ਦਿੱਤਾ ਗਾ ਵੀ ਆਪਣੀ ਮਿੱਟੀ ਨੂੰ ਉਪਜਾਊ ਕਰ ਲਓ, ਪਵਿੱਤਰ ਕਰ ਲਓ, ਸਾਮਰਥੀ ਕਰ ਲਓ, ਵੀ ਵਚਨਾਂ ਨੂੰ ਸਮਾ ਸਕੋ। ਪਰ ਵਚਨ ਕਹਿੰਦਾ ਸੁਣਿਆ ਗਿਆ ਵਚਨ ਕਈਆਂ ਲਈ ਲਾਹੇਵੰਦ ਸਾਬਤ ਨਹੀਂ ਹੁੰਦਾ। ਹਾਲੇਲੂਇਆ। ਸੁਣ ਤਾਂ ਲੈਂਦੇ ਆ ਪਰ ਅੰਦਰ ਉਹਨੂੰ ਸਮਾਉਂਦੇ ਨਹੀਂ, ਆਪਣੀ ਮਿੱਟੀ ਨੂੰ ਤਿਆਰ ਨਹੀਂ ਕਰਦੇ, ਪੂਰੇ ਬਲੀਵ ਦੇ ਵਿੱਚ ਨਹੀਂ ਰਹਿੰਦੇ, ਵਿਸ਼ਵਾਸ ਦੇ ਵਿੱਚ ਨਹੀਂ ਰਹਿੰਦੇ, ਘਟਦਾ ਵੱਧਦਾ, ਕਦੇ ਹੋ ਗਿਆ ਕਿੱਦਾਂ, ਪ੍ਰੇਅਰ ਕਰ ਲਈ, ਕਦੇ ਨਹੀਂ ਕਰ ਲਈ। ਹਾਲੇਲੂਇਆ। ਤਾਂ ਕਰਕੇ ਇਹ ਵਚਨ ਹੈ, ਪਰਮੇਸ਼ਰ ਇੱਕ ਜ਼ਮੀਨ ਨੂੰ ਨਹੀਂ ਇੱਥੇ ਕਹਿ ਰਿਹਾ, ਕਲੀਸਿਆ ਨੂੰ ਕਹਿ ਰਿਹਾ, ਲੋਕਾਂ ਨੂੰ ਕਹਿ ਰਿਹਾ ਵੀ ਕਿਸ ਕਿਸ ਪ੍ਰਕਾਰ ਦੇ ਲੋਕ ਹੁੰਦੇ ਨੇ, ਕਿਵੇਂ ਕਿਵੇਂ ਵਚਨ ਸੁਣਦੇ ਨੇ। ਕੋਈ ਤਾਂ ਸੁਣ ਕੇ ਤੀਹ ਗੁਣਾ ਰਿਜ਼ਲਟ ਲੈ ਕੇ ਆਉਂਦਾ, ਕੋਈ ਸੱਠ ਗੁਣਾ ਲੈ ਕੇ ਆਉਂਦਾ, ਕੋਈ ਸੌ ਗੁਣਾ ਲੈ ਕੇ ਆਉਂਦਾ। ਹਾਲੇਲੂਇਆ। ਪਰ ਅੱਜ ਕੱਲ੍ਹ ਨੋਟ ਕੀਤਾ ਜਾਂਦਾ ਕੁਝ ਕਲੀਸਿਆ ਤੀਹ ਗੁਣਾ ਦੇ ਵਿੱਚ ਵੀ ਨਹੀਂ ਪਾਈ ਗਈ। ਹਾਲੇਲੂਇਆ। ਤੀਹ ਗੁਣਾ ਦੇ ਵਿੱਚ ਵੀ ਨਹੀਂ ਪਾਈ ਗਈ। ਜਿੱਦਾਂ ਹੀ ਆਪਾਂ ਲਾ ਲਓ ਵੀ ਇੱਥੇ ਆਪਣੇ ਠੀਕਰੀਵਾਲ ਦੇ ਵਿੱਚ ਭਵਨ ਆ, ਹਰ ਇੱਕ ਨੂੰ ਸੇਵਾ ਮਿਲੀ ਹੋਈ ਆ। ਜੋ ਠੀਕਰੀਵਾਲ ਦੀ ਕਲੀਸਿਆ ਮੈਂ ਬਹੁਤ ਹੀ ਸੁਣਿਆ, ਦੇਖਿਆ ਵੀ ਆ ਵੀ ਉਹ ਖੁਦ ਹੀ ਟਾਈਮ ਤੇ ਨਹੀਂ ਆ ਰਹੀ। ਹਾਲੇਲੂਇਆ।
ਜੋ ਪਰਮੇਸ਼ਰ ਦਾ ਵਚਨ ਕਹਿੰਦਾ, ਆਪਾਂ ਉਹ ਵਚਨ ਵਿੱਚ ਵਾੜੀ ਨਹੀਂ, ਕੋਸੀ ਨੇ ਉਹਨੂੰ ਪੂਰਾ ਕਰ ਹੀ ਨਹੀਂ ਕਦੇ ਕਰ ਦਿੰਨੇ ਆ, ਮਹੀਨੇ 'ਚ ਇੱਕ ਅੱਧੀ ਵਾਰ ਸ਼ਾਇਦ। ਨਹੀਂ, ਆਪਾਂ ਪਹਿਲ ਕਿਹਨੂੰ ਦਿੱਤੀ ਹੋਈ ਆ? ਪਤਾ ਨਹੀਂ ਆਲਸ ਨੂੰ ਦਿੱਤੀ ਹੋਈ ਆ, ਪਤਾ ਨਹੀਂ ਲੇਟ ਉੱਠਣ ਨੂੰ ਦਿੱਤੀ ਹੋਈ ਆ, ਪਤਾ ਨਹੀਂ ਆਪਣੇ ਕੰਮਾਂ ਨੂੰ ਦਿੱਤੀ ਹੋਈ ਆ। ਖੁਦ ਦਾ ਵਚਨ ਸੁਣ ਕੇ ਕੀ ਕੀਤਾ? ਆਪਾਂ ਬਹੁਤ ਵਾਰੀ ਇਹ ਵਚਨ ਸੁਣਾਇਆ ਵੀ ਐਤਵਾਰ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਆਉਣਾ, ਟਾਈਮ ਦੇ ਨਾਲ ਆਉਣਾ, ਦਾਊਦ ਦੀ ਤਰ੍ਹਾਂ ਆਉਣਾ, ਖੁਸ਼ ਹੋ ਕੇ ਆਉਣਾ, ਲੁੱਡੀਆਂ ਪਾ ਕੇ ਆਉਣਾ, ਨੱਚਦੇ ਆਉਣਾ ਵੀ ਮੈਂ ਖੁਸ਼ ਹੋਇਆ, ਮੈਨੂੰ ਆਖਣ ਲੱਗੇ ਵੀ ਪਰਮੇਸ਼ਰ ਦੇ ਘਰ ਵਿੱਚ ਜਾਣਾ। ਪਰ ਆਪਣੇ ਕੰਮਾਂ ਕਾਰਾਂ ਵਿੱਚ ਕਈ ਵਾਰ ਇਨਸਾਨ ਵਿਅਸਤ ਹੋ ਜਾਂਦਾ, ਸੁਣਿਆ ਗਿਆ ਵਚਨ ਰਿਜ਼ਲਟ ਨਹੀਂ ਲੈ ਕੇ ਆਉਂਦਾ, ਲਾਹੇਵੰਦ ਨਹੀਂ ਸਾਬਤ ਹੁੰਦਾ, ਤਾਂ ਉਹ ਤੀਹ ਗੁਣਾ ਤੋਂ ਵੀ ਫਿਰ ਆਸ਼ੀਸ਼ ਕੀ ਹੁੰਦੀ ਥੱਲੇ ਰਹਿੰਦੀ ਹੈ। ਹਾਲੇਲੂਇਆ। ਫਿਰ ਉਹਨੇ ਕਿਹਾ, ਜਿਹਦੇ ਸੁਣਨ ਦੇ ਕੰਨ ਹੋਣ ਉਹ ਸੁਣੇ। ਵਾਰ-ਵਾਰ ਵਚਨ ਵਿੱਚ ਤੁਹਾਨੂੰ ਇਹ ਜਦੋਂ ਤੁਸੀਂ ਪੜ੍ਹੋਗੇ, ਪਰਮੇਸ਼ਰ ਸੁਣਨ ਨੂੰ ਕਹਿੰਦਾ ਵੀ ਧਿਆਨ ਦੇ ਨਾਲ ਸੁਣ ਲਓ ਉਹਨੂੰ, ਧਿਆਨ ਦੇ ਨਾਲ ਉਹਨੂੰ ਮੰਨ ਲਓ। ਧਿਆਨ ਨਾਲ ਸੁਣ ਕੇ ਮੰਨ ਲਿਆ ਤਾਂ ਸ਼ਿਕਾਇਤ ਕੋਈ ਨਹੀਂ ਰਹੂ ਤੁਹਾਡੀ ਲਾਈਫ ਦੇ ਵਿੱਚ। ਤੁਸੀਂ ਕਿਸੇ ਕਿਸੇ ਦੀ ਗੁਲਾਮੀ ਨਹੀਂ ਕਰੋਗੇ, ਤੁਸੀਂ ਲੈਣ ਵਾਲੇ, ਤੁਸੀਂ ਦੇਣ ਵਾਲੇ ਹੋਵੋਗੇ, ਜੋ ਉਹਦਾ ਵਚਨ ਕਹਿੰਦਾਗਾ। ਜਦੋਂ ਸੁਣਿਆ ਗਿਆ ਰਿਜ਼ਲਟ ਲੈ ਕੇ ਆਊਗਾ, ਸੁਣਿਆ ਗਿਆ ਆਪਣੀ ਲਾਈਫ ਵਿੱਚ ਕੰਮ ਕਰੂਗਾ, ਸੁਣ ਕੇ ਉਹਦੇ ਅਨੁਸਾਰ ਆਪਾਂ ਸੌ ਗੁਣਾ ਫਲ ਲੈ ਕੇ ਆਵਾਂਗੇ, ਆਪਣੀ ਮਿੱਟੀ ਨੂੰ ਉਪਜਾਊ ਕਰਾਂਗੇ, ਉਹਨੂੰ ਸੰਭਾਲਾਂਗੇ ਵਚਨ ਨੂੰ, ਉਹਦੇ ਅਨੁਸਾਰ ਚੱਲ ਪਾਂਗੇ, ਆਪਣੇ ਸਰੀਰ ਨੂੰ ਮੋੜ ਲਾਂਗੇ। ਪੌਲਸ ਕੀ ਕਹਿੰਦਾ? ਮੈਂ ਆਪਣੇ ਸਰੀਰ ਨੂੰ ਮਾਰਦਾ, ਆਪਣੀ ਦੇਹ ਨੂੰ ਮਾਰਦਾ ਔਰ ਕੁੱਟਦਾ ਕਿ ਇਹਨੂੰ ਵਸ ਦੇ ਵਿੱਚ ਲੈ ਕੇ ਆ ਸਕਾਂ, ਵੀ ਮੈਂ ਦੂਸਰੇ ਨੂੰ ਸਮਝਾਉਂਦਾ ਸਮਝਾਉਂਦਾ ਕਿਤੇ ਆਪ ਹੀ ਨਾ ਵਚਨ ਤੋਂ ਬਾਹਰ ਹੋ ਜਾ। ਇਸ ਲਈ ਕਹਿੰਦਾ ਮੈਂ ਆਪਣੇ ਸਰੀਰ ਨੂੰ ਮਾਰਦਾ ਔਰ ਕੁੱਟਦਾ। ਕੀ ਤੁਸੀਂ ਆਪਣੇ ਸਰੀਰ ਨੂੰ ਮਾਰਦੇ ਔਰ ਕੁੱਟਦੇ ਹੋ? ਪਹਿਲੀ ਗੱਲ ਇਹੀ ਵਚਨ ਨੂੰ ਲੈ ਲਓ ਵੀ ਸੰਡੇ ਟਾਈਮ ਨਾਲ ਆਉਂਦੇ ਹੋ, ਜੋ ਵਰਸ਼ਿਪ ਟੀਮ ਦਾ ਕੰਮ ਆ, ਉਹ ਸਾਰਾ ਇਹ ਡੈਕੋਰੇਸ਼ਨ ਦਾ ਕੰਮ ਹੋ ਗਿਆ, ਸਾਂਭ ਸਭਾਈਏ ਦਾ ਕੰਮ ਹੋ ਗਿਆ। ਅਗਰ ਤੁਸੀਂ ਜਾਣ ਬੁੱਝ ਕੇ ਲੇਟ ਕਰ ਰਹੇ ਹੋ ਤਾਂ ਫਿਰ ਉਹ ਦੇਰੀ ਦਾ ਆਤਮਾ ਘੁਸ ਜਾਣਾ ਤੁਹਾਡੀ ਲਾਈਫ ਦੇ ਵਿੱਚ। ਅਗਰ ਤੁਸੀਂ ਪ੍ਰਾਰਥਨਾ ਕਰੋਗੇ ਉਹ ਫਿਰ ਵੀ ਨਹੀਂ ਬਾਹਰ ਨਿਕਲਣਾ। ਹਰ ਇੱਕ ਕੰਮ ਦੇ ਵਿੱਚ ਦੇਰੀ ਆਊਗੀ, ਢਿੱਲਾਪਣ ਆਊਗਾ, ਨਿਰਾਸ਼ਾ ਆਊਗੀ, ਕਿਉਂਕਿ ਤੁਸੀਂ ਜਿੱਦਾਂ ਦਾ ਬੋਓਗੇ ਪਰਮੇਸ਼ਰ ਦੇ ਘਰ ਦੇ ਵਿੱਚ ਉਦਾਂ ਦਾ ਹੀ ਉੱਗੂਗਾ। ਰਾਤ ਮੈਂ ਇੱਕ ਫੋਰਨ ਦਾ ਬੰਦਾ ਐਲੋਨ ਮਸਕ, ਤੁਸੀਂ ਸੁਣਿਆ ਹੋਣਾ, ਬਹੁਤ ਰਿਚ ਪਰਸਨ ਆ, ਟੈਸਲਾ ਕੰਪਨੀ ਜਿਹਦੇ ਨਾਮ ਤੇ ਖੁੱਲੀ ਹੋਈ ਆ, ਜੋ ਸਪੇਸ ਉੱਪਰ ਅੰਤਰਿਕਸ਼ ਵਿੱਚ ਉਡਾਏ ਜਾਂਦੇ ਨੇ, ਉਹਨੇ ਸ਼ੁਰੂ ਕੀਤੇ ਸੀਗੇ। ਉਹਨੇ ਵੀ ਬਾਈਬਲ ਦੇ ਵਚਨ ਨੂੰ ਫੋਲੋ ਕੀਤਾ ਵੀ ਜਿੱਦਾਂ ਦਾ ਮੈਂ ਬੀਜੂੰਗਾ ਉਦਾਂ ਦਾ ਹੀ ਵੱਢੂੰਗਾ। ਹਾਲੇਲੂਇਆ। ਜਦੋਂ ਦੀ ਮੈਂ ਉਹਦੇ ਬਾਰੇ ਸੁਣਿਆ, ਰਾਤ ਅਠਾਈ ਮਿੰਟ ਦੀ ਵੀਡੀਓ ਦੇਖੀ ਸੀ, ਉਹਨੇ ਹਰ ਇੱਕ ਵਚਨ ਫੋਲੋ ਕੀਤਾ, ਤਾਂ ਕਰਕੇ ਉਹਦੀ ਆਸ਼ੀਸ਼, ਉਹਨੇ ਜੋ ਬੋਇਆ ਉਹਦੇ ਅਨੁਸਾਰ ਪਤਾ ਨਹੀਂ ਕਿੰਨੇ ਕੁ ਗੁਣਾ ਖੱਟਿਆ, ਕਿੰਨੇ ਕੁ ਗੁਣਾ ਪਾਇਆ, ਬਹੁਤ ਹੀ ਅਮੀਰ ਬਣਿਆ, ਰਿਚ ਬਣਿਆ ਬੇਹੱਦ। ਜਦੋਂ ਉਹਨੇ ਸ਼ੁਰੂਆਤ ਕੀਤੀ ਸੀ ਕੰਮ ਦੀ, ਉਹਨੂੰ ਤਿੰਨ ਵਾਰੀ ਫੇਲਿਅਰ ਮਿਲਿਆ, ਤਿੰਨ ਵਾਰੀ ਨਿਰਾਸ਼ਾ ਮਿਲੀ, ਲੱਖਾਂ ਅਰਬਾਂ ਖਰਬਾਂ ਦੇ ਡਾਲਰ ਹਵਾ 'ਚ ਸੜ ਕੇ ਨਾਸ ਹੋ ਗਏ, ਸਵਾਹ ਹੋ ਗਏ, ਕਿਉਂਕਿ ਪਹਿਲਾਂ ਉਹਨੂੰ ਰਿਜ਼ਲਟ ਨਹੀਂ ਮਿਲਿਆ ਜਦੋਂ ਸਪੇਸ ਉਹਨੇ ਛੱਡਿਆ ਤਿੰਨ ਵਾਰ। ਪਰ ਉਹਨੇ ਕੀ ਦ੍ਰਿਸ਼ਟੀ, ਉਹਦਾ ਵਿਸ਼ਵਾਸ, ਆਪਣੇ ਭਰੋਸਾ ਕਿੱਥੇ ਸੀਗਾ ਪੂਰਾ ਵੀ ਨਹੀਂ ਮੈਂ ਇਹ ਕੰਮ ਕਰੂੰਗਾ ਹੀ ਕਰੂੰਗਾ, ਜੇ ਮੈਨੂੰ ਦੋ ਤਿੰਨ ਵਾਰੀ ਹਾਰ ਮਿਲ ਗਈ ਤਾਂ ਕੋਈ ਵੱਡੀ ਗੱਲ ਨਹੀਂ, ਇਸ ਤੋਂ ਬਾਅਦ ਮੈਨੂੰ ਕਾਮਯਾਬੀ ਮਿਲੂਗੀ ਹੀ ਮਿਲੂਗੀ। ਪੂਰਾ ਵਿਸ਼ਵਾਸ ਉਹਨੇ ਦਿਖਾਇਆ। ਤਾਂ ਵਚਨ ਕਹਿੰਦਾ ਉਸ ਤੋਂ ਬਾਅਦ ਜਿਵੇਂ ਉਹਦੀ ਮੈਂ ਗਵਾਹੀ ਨੂੰ ਸੁਣਿਆ, ਕਦੇ ਨਿਰਾਸ਼ਾ ਉਹਦੀ ਲਾਈਫ 'ਚ ਕਦੇ ਨਹੀਂ ਆਈ। ਉਹ ਵੱਧਦਾ ਗਿਆ, ਵੱਧਦਾ ਗਿਆ, ਸੌ ਗੁਣਾ ਉਹਨੇ ਖੱਟਿਆ, ਸੌ ਗੁਣਾ ਪ੍ਰਾਪਤ ਕੀਤਾ। ਹਾਲੇਲੂਇਆ। ਜਦੋਂ ਸੁਣ ਲਿਆ ਉਹਦੇ ਅਨੁਸਾਰ ਆਪਾਂ ਨਹੀਂ ਚੱਲਾਂਗੇ ਤਾਂ ਉੱਥੇ ਪਰਮੇਸ਼ਰ ਦਾ ਕੋਈ ਕਸੂਰ ਨਹੀਂ। ਤਾਂ ਲਾਈਫ ਦੇ ਵਿੱਚ ਉਹ ਮੁਸ਼ਕਲਾਂ ਖੜੀਆਂ ਰਹਿਣਗੀਆਂ, ਦੀਵਾਰਾਂ ਖੜੀਆਂ ਰਹਿਣਗੀਆਂ। ਜਿੱਦਾਂ ਜਰੀਹੋ ਦੀਆਂ ਕੰਧਾਂ ਸੀ, ਜਰੀਹੋ ਦੀਆਂ ਦੀਵਾਰਾਂ ਸੀਗੀਆਂ, ਇੰਨੀਆਂ ਮੋਟੀਆਂ ਔਰ ਚੌੜੀਆਂ ਸੀਗੀਆਂ ਕਿ ਉਹਨਾਂ ਨੂੰ ਹਰਾ ਪਾਣਾ, ਤੋੜ ਪਾਣਾ ਇੰਪੋਸੀਬਲ ਕੰਮ ਸੀਗਾ। ਹਾਲੇਲੂਇਆ। ਕੁਝ ਲੋਕ ਮਸੀਹ ਦੇ ਵਿੱਚ ਆ ਕੇ ਜਦੋਂ ਨਹੀਂ ਸਲਦੇ, ਨਹੀਂ ਸਹੀ ਪਾਏ ਜਾਂਦੇ, ਤਾਂ ਦੀਵਾਰਾਂ ਕੀ ਹੁੰਦੀਆਂ ਜਾਂਦੀਆਂ ਨੇ, ਨਿਰਾਸ਼ਾ ਦੀਆਂ, ਫੇਲੀਅਰ ਦੀਆਂ, ਸ਼ਰਮਿੰਦਗੀਆਂ ਦੀਵਾਰਾਂ ਕੀ ਲੰਬੀਆਂ ਔਰ ਚੌੜੀਆਂ ਔਰ ਮੋਟੀਆਂ ਹੁੰਦੀਆਂ ਜਾਂਦੀਆਂ ਨੇ। ਹਾਲੇਲੂਇਆ। ਉਹਨਾਂ ਨੂੰ ਤੋੜਨ ਦੇ ਲਈ ਸਾਲੋਂ ਸਾਲ ਲੱਗ ਜਾਂਦੇ ਨੇ। ਦੇਰੀ ਦਾ ਆਤਮਾ ਫਿਰ ਕੰਮ ਕਰਦਾ, ਅੰਧਕਾਰ ਦੀ ਸ਼ਕਤੀ ਕੰਮ ਕਰਦਾ। ਜਦੋਂ ਵਚਨ ਟੁੱਟਦਾ, ਤੇ ਯਿਸੂ ਮਸੀਹ ਨੇ ਕਿਹਾ ਦੁਸ਼ਟ ਆਤਮਾ ਨੂੰ, ਜਿਹਦੇ ਵਿੱਚ ਦੋ ਹਜ਼ਾਰ ਭੂਤਾਂ ਸੀਗੀਆਂ, ਵੀ ਜਾ। ਉੱਥੇ ਕੀ ਦਿਖਾਇਆ ਦੁਸ਼ਟ ਆਤਮਾ ਨੇ, ਸ਼ੈਤਾਨ ਨੇ ਕੀ ਦਿਖਾਇਆ? ਵੇਖੋ ਆਦਮੀ ਸੂਰ ਚਰਾ ਰਿਹਾ, ਤੇਰਾ ਵਚਨ ਟੁੱਟ ਰਿਹਾ, ਸਾਨੂੰ ਉੱਧਰ ਭੇਜ। ਕਿਉਂ ਕਿਹਾ? ਕਿਉਂਕਿ ਅੰਧਕਾਰ ਤੋਂ ਜਿੱਥੇ ਸ਼- ਮਤਲਬ ਅੱਗ ਬਲਦੀ ਰਹਿੰਦੀ ਆ ਨਰਕ ਦੇ ਵਿੱਚ, ਉੱਥੋਂ ਜਾਣ ਤੋਂ ਸ਼ੈਤਾਨ ਡਰਦਾ ਸੀ ਵੀ ਤੇਰਾ ਵਚਨ ਟੁੱਟ ਰਿਹਾ, ਦੇਖ ਪਰਮੇਸ਼ਰ। ਉਹਨੇ ਦਿਖਾਇਆ ਸ਼ੈਤਾਨ ਨੇ, ਪਰਮੇਸ਼ਰ ਨੇ ਅਲਾਓ ਕਰਤਾ, ਅੱਗੇ ਦਿੱਤੀ ਜਾ। ਉਸ ਤੋਂ ਕੀ ਵਾ ਉਸ ਤੋਂ ਬਾਅਦ ਕੀ ਹੁੰਦਾਗਾ? ਸਾਰਾ ਜਦੋਂ ਇੱਜੜ ਹੁੰਦਾ, ਸੂਰ ਹੁੰਦੇ ਨੇ, ਸਾਰੇ ਡੁੱਬ ਕੇ ਮਰ ਜਾਂਦੇ ਨੇ। ਹਾਲੇਲੂਇਆ। ਕਿਉਂਕਿ ਵਚਨ ਟੁੱਟਿਆ। ਵਚਨ ਉਹਨਾਂ ਨੇ ਸੁਣਿਆ ਹੋਣਾ। ਜੇ ਤੁਸੀਂ ਵਚਨ ਸੁਣਦੇ ਆ ਪਰ ਨਹੀਂ ਪਾਏ ਜਾਂਦੇ, ਲਾਹੇਵੰਦ ਤੁਹਾਡੇ ਸੁਣਿਆ ਗਿਆ ਨਹੀਂ ਲਾਹੇਵੰਦ ਪਾਇਆ ਜਾਂਦਾ। ਖੁਦਾ ਦੇ ਘਰ ਦੇ ਵਿੱਚ ਦੇਰੀ ਪੈਦਾ ਕਰਨੀ ਹੈ, ਵਾਰ-ਵਾਰ ਕਹਾਉਣਾ, ਵਾਰ-ਵਾਰ। ਜਦੋਂ ਸਾਨੂੰ ਪਤਾ ਲੱਗਦਾ ਵੀ ਅੱਜ ਫਲਾਨੀ ਭੈਣ, ਫਲਾਨਾ ਭਰਾ ਐਵੇਂ ਲੇਟ ਆਉਂਦੇ ਨੇ, ਆਹ ਕਰਦੇ ਨੇ, ਉਹ ਕਰਦੇ, ਸ਼ਿਕਾਇਤਾਂ ਸਾਡੇ ਦਿਲ ਦੇ ਵਿੱਚ ਉਹ ਗੱਲਾਂ ਜਾਂਦੀਆਂ ਨੇ। ਦਿਲ ਦੇ ਵਿੱਚ ਕੌਣ ਹੈ? ਪਰਮੇਸ਼ਰ। ਇਹ ਦਿਲ ਕਿਹਨੂੰ ਦਿੱਤਾ ਹੋਇਆ? ਯਿਸੂ ਮਸੀਹ ਨੂੰ ਦਿੱਤਾ ਹੋਇਆ। ਇਹਦੇ ਵਿੱਚ ਯਿਸੂ ਮਸੀਹ ਵਸਦਾ। ਅਗਰ ਸਾਨੂੰ ਅੰਦਰੋਂ ਅਸੀਂ ਸ਼ੋਕਿਤ ਹੋ ਸਕਦੇ ਹਾਂ, ਪਵਿੱਤਰ ਆਤਮਾ ਕਿਉਂ ਨਹੀਂ ਸ਼ੋਕਿਤ ਹੋਊਗਾ? ਹਾਲੇਲੂਇਆ। ਔਰ ਵਚਨ ਕਹਿੰਦਾ ਪਵਿੱਤਰ ਆਤਮਾ ਨੂੰ ਸ਼ੋਕਿਤ ਨਾ ਕਰੋ। ਜਦੋਂ ਯਿਸੂ ਮਸੀਹ ਜਨਮਿਆ ਸੀਗਾ, ਸਵਰਗਦੂਤ ਨੇ ਸਵਰਗਦੂਤ ਨੇ ਜਾ ਕੇ ਦਰਸ਼ਨ ਦੇ ਵਿੱਚ ਕਿਹਾ ਮਜੂਸੀ ਲੋਕਾਂ ਨੂੰ, ਇੱਕ ਰਾਜਾ, ਯਹੂਦੀਆਂ ਦਾ ਰਾਜਾ ਅੱਜ ਜਨਮ ਲੈਣ ਜਾ ਰਿਹਾ, ਇੱਕ ਤਾਰਾ ਤੁਹਾਡੀ ਅਗਵਾਈ ਕਰੂਗਾ, ਤੁਸੀਂ ਉਹਦੇ ਪਿੱਛੇ ਪਿੱਛੇ ਜਾਇਓ। ਉਹ ਲੋਕ ਧੰਨ ਸੀ ਜੋ ਉਹਨਾਂ ਸਮਿਆਂ ਦੇ ਵਿੱਚ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਸ ਤਾਰੇ ਦੇ ਪਿੱਛੇ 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 ਗਏ। ਉਹਨਾਂ ਕੋਲ ਕੋਈ ਹਵਾਈ ਜਹਾਜ਼ ਨਹੀਂ ਸੀ ਕਲੀਸਿਆ, ਕੋਈ ਮੋਟਰਸਾਈਕਲ ਨਹੀਂ ਸੀ, ਕੋਈ ਗੱਡੀ ਨਹੀਂ ਸੀ, ਊਠਾਂ ਤੇ ਸਫ਼ਰ ਕਰਦੇ ਸੀਗੇ। ਹਾਲੇਲੂਇਆ। ਜਿੱਧਰ ਨੂੰ ਤਾਰਾ ਜਾਂਦਾ ਸੀਗਾ ਉਹਦਾ ਪਿੱਛਾ ਕਰਦੇ ਚਲੇ ਗਏ।
ਕਿੰਨਾ ਲੰਬਾ ਉਹਨਾਂ ਨੇ ਕਿੱਦਾਂ ਉਤਸ਼ਾਹ ਦਿਖਾਇਆ ਵੀ ਯਹੂਦੀਆਂ ਦਾ ਰਾਜਾ ਅੱਜ ਪੈਦਾ ਹੋਣ ਜਾ ਰਿਹਾ, ਕਿਉਂਕਿ ਭਵਿੱਖਬਾਣੀ ਹੋਈ ਵੀ ਸੀ। ਜੋ ਮਜੂਸੀ ਲੋਕ ਸੀ ਉਹ ਬਿਲਾਮ ਦੇ ਵਿੱਚੋਂ ਕੈਟਾਗਰੀ ਚ ਪਾਏ ਜਾਂਦੇ ਸੀਗੇ, ਜੋ ਕਿ ਯਾਕੂਬ ਨੇ ਭਵਿੱਖਬਾਣੀ ਕੀਤੀ, ਬਿਲਾਮ ਨੇ ਭਵਿੱਖਬਾਣੀ ਕੀਤੀ ਸੀ ਵੀ ਯਾਕੂਬ ਦੇ ਇੱਕ ਤਾਰਾ ਉਤਪੰਨ ਹੋਊਗਾ। ਹਾਲੇਲੂਇਆ। ਉਹਨਾਂ ਨੇ ਸੱਚ ਮੰਨਿਆ, ਤਾਰੇ ਦਾ ਪਿੱਛਾ ਕੀਤਾ। ਜਦੋਂ ਤਾਰਾ ਉਹਨਾਂ ਨੂੰ ਦਿਖਾਈ ਨਹੀਂ ਦਿੱਤਾ, ਜਦੋਂ ਰੋਂਗ ਸਥਾਨ ਤੇ ਵਗ ਗਏ, ਜਦੋਂ ਰਾਜੇ ਕੋਲ ਵਗ ਗਏ ਜੋ ਯਿਸੂ ਮਸੀਹ ਨੂੰ ਮਰਵਾਉਣਾ ਚਾਹੁੰਦਾ ਸੀਗਾ, ਉਦੋਂ ਤਾਰਾ ਉਹਨਾਂ ਤੋਂ ਲੋਪ ਹੋ ਗਿਆ। ਪਰ ਜਦੋਂ ਉੱਥੋਂ ਫੇਰ ਆਏ, ਫੇਰ ਤਾਰਾ ਦਿਖਾਈ ਦੇਣ ਲੱਗਿਆ। ਉਹ ਜਿੱਥੇ ਯਿਸੂ ਮਸੀਹ ਨੇ ਜਨਮ ਲਿੱਤਾ ਸੀ, ਬਾਲਕ ਦੇ ਕੋਲ ਜਾ ਬੈਠੇ, ਉਹਨੂੰ ਮੱਥਾ ਟੇਕ ਕੇ ਉਹਨੂੰ ਧੰਨ ਆਖਿਆ, ਸੋਨਾ ਗੰਧ ਸਲਵਾਨ ਉਹਨੂੰ ਭੇਂਟ ਕੀਤੇ, ਬੀਜ ਬੋਇਆ। ਕਿੰਨਾ ਸਫ਼ਰ ਤੈਅ ਕੀਤਾ, ਕਿੰਨਾ ਵਿਸ਼ਵਾਸ ਕੀਤਾ, ਹਨਾ। ਪਰ ਆਪਣੇ ਇੱਥੇ ਕੋਈ ਚਾਲੀ ਕਿਲੋਮੀਟਰ ਤੋਂ ਆ, ਕੋਈ ਚਾਰ ਕਿਲੋਮੀਟਰ ਤੋਂ ਆ। ਹਮੇਸ਼ਾ ਸੌ ਗੁਣਾ ਦੇ ਵਿੱਚ ਕਦੇ ਨਹੀਂ ਕੋਈ ਪਾਇਆ ਗਿਆ ਵੀ ਹਾਂ ਸੌ ਗੁਣਾ ਦੇ ਵਿੱਚ ਕੋਈ ਪਾਇਆ ਜਾਵੇ ਵੀ ਸੱਚਮੁੱਚ ਇਹਨੇ ਮਨ ਖੁਸ਼ ਕਰਤਾ, ਭੈਣਾਂ ਭਰਾ ਇਹਨੇ ਸੇਵਾ ਪ੍ਰਤੀ ਇੰਨਾ ਸੀਰੀਅਸ ਲੈ ਲਿਆ ਵੀ ਖੁਦਾ ਲਈ ਇਹਦਾ ਕੋਈ ਜ਼ਿੰਦਗੀ 'ਚ ਕੋਈ ਸਵਾਰਥ ਆਪਣਾ ਕੋਈ ਲਾਲਚ ਨਹੀਂ ਹੈਗਾ ਵੀ ਮੈਂ ਕਿਹਦੇ ਕੋਈ ਸਵਾਰਥ ਲਈ ਸੇਵਾ ਕਰਦਾ ਜਾਂ ਸਵਾਰਥ ਲਈ ਸੇਵਾ ਕਰਦੀ ਹਾਂ। ਵੀ ਪਿਆਰ ਕਿਹਨੂੰ ਆ? ਪਰਮੇਸ਼ਰ ਨੂੰ ਆ, ਇਸ ਲਈ ਸੇਵਾ ਕਰਦੇ ਆ। ਪਿਆਰ ਕਿਹਨੂੰ ਆ? ਪ੍ਰੇਮ ਕਿਹਨੂੰ ਆ? ਖੁਦਾ ਨੂੰ ਕਰਦੇ ਆ, ਇਸ ਲਈ ਇਸ ਲਈ ਬੀਜ ਪਾਉਣੇ ਆ। ਪਿਆਰ ਪਰਮੇਸ਼ਰ ਨੂੰ ਕਰਦੇ ਆ, ਇਸ ਲਈ ਭਵਨ ਆਉਣੇ ਆ। ਹਾਲੇਲੂਇਆ। ਪੂਰਾ ਆਪਣੇ ਆਪ ਨੂੰ ਕਰੋ ਕਲੀਸਿਆ, ਤਾਂ ਕਿ ਸੰਪੂਰਨ ਦੂਤ, ਸਾਮਰਥੀ ਦੂਤ ਕੰਮ ਕਰ ਸਕਣ, ਦੇਰੀਆਂ ਖਤਮ ਹੋ ਸਕਣ, ਸ਼ੈਤਾਨ ਖਤਮ ਹੋ ਸਕੇ, ਚੁਰਾਉਣ ਵਾਲੀ ਆਤਮਾ ਖਤਮ ਹੋ ਸਕਣ। ਹਾਲੇਲੂਇਆ। ਜਦ ਉਹ ਇਕਾਂਤ ਵਿੱਚ ਸੀ ਤਾਂ ਜਿਹੜੇ ਉਹਦੇ ਕੋਲ ਸਨ, ਉਹਨਾਂ ਨੇ ਬਾਰਾਂ ਚੇਲੇ ਨਾਲ ਮਿਲ ਕੇ ਦ੍ਰਿਸ਼ਟਾਂਤਾਂ ਦਾ ਅਰਥ ਉਹਨੂੰ ਪੁੱਛਿਆ। ਯਿਸੂ ਮਸੀਹ ਦੇ ਬਾਰਾਂ ਚੇਲਿਆਂ ਨੇ ਪੁੱਛਿਆ। ਉਸਨੇ ਉਹਨਾਂ ਨੂੰ ਕਿਹਾ, ਪਰਮੇਸ਼ਰ ਦੇ ਰਾਜ ਦਾ ਭੇਤ ਤੁਹਾਨੂੰ ਦਿੱਤਾ ਗਿਆ ਹੈ, ਪਰ ਜਿਹੜੇ ਬਾਹਰ ਹਨ ਉਹਨਾਂ ਲਈ ਸਾਰੀਆਂ ਗੱਲਾਂ ਦ੍ਰਿਸ਼ਟਾਂਤਾਂ ਵਿੱਚ ਹੁੰਦੀਆਂ ਹਨ। ਉਹ ਵੇਖਦੇ ਹੋਏ ਤਾਂ ਵੇਖਣ ਪਰ ਬੁੱਝਣ ਨਹੀਂ, ਸੁਣਦੇ ਹੋਏ ਸੁਣਨ ਪਰ ਸਮਝਣ ਨਹੀਂ, ਮਤੇ ਉਹ ਮੁੜ ਆਉਣ ਅਤੇ ਉਹਨਾਂ ਨੂੰ ਮਾਫੀ ਮਿਲੇ। ਫਿਰ ਇਸ ਨੇ ਉਹਨਾਂ ਨੂੰ ਕਿਹਾ, ਕੀ ਤੁਸੀਂ ਇਹ ਦ੍ਰਿਸ਼ਟਾਂਤ ਨਹੀਂ ਸਮਝਦੇ? ਤਾਂ ਸਾਰਿਆਂ ਦ੍ਰਿਸ਼ਟਾਂਤਾਂ ਨੂੰ ਕਿੱਕਰ ਸਮਝੋਗੇ? ਬੀਜਣ ਵਾਲਾ ਵਚਨ ਬੀਜਦਾ ਹੈ। ਹੁਣ ਸੁਣ ਲਓ, ਜਿਹੜੇ ਪਹਿਲਾਂ ਬੋਲੇ ਗਏ ਸੀਗੇ ਵੀ ਕਿਹੜੇ ਕਿਹੜੇ ਲੋਕ ਕਿਹੜੇ ਕਿਹੜੇ ਕੈਟੇਗਰੀਆਂ ਵਿੱਚ, ਕਿਹੜੀ ਕਿਹੜੀ ਕਲੀਸਿਆ ਕਿਵੇਂ ਕਿਵੇਂ ਪਾਈ ਜਾਂਦੀ ਹੈ, ਕਿਹੜੀ ਤੀਹ ਗੁਣਾ, ਕਿਹੜੀ ਸੱਠ ਗੁਣਾ, ਕਿਹੜੀ ਸੌ ਗੁਣਾ ਬਣਦੀ ਹੈ। ਅਤੇ ਪਹੇ ਦੇ ਕਿਨਾਰੇ ਵਾਲੇ ਜਿੱਥੇ ਵਚਨ ਬੀਜੇ ਜਾਂਦੇ ਸੋ ਇਹ ਲੋਕ ਹਨ, ਜਦ ਉਹਨਾਂ ਨੇ ਸੁਣ ਲਿਆ ਤਦ ਸ਼ੈਤਾਨ ਉਵੇਂ ਆਣ ਕੇ ਉਸ ਵਚਨ ਨੂੰ ਲੈ ਜਾਂਦਾ ਹੈ ਜਿਹੜਾ ਉਹਨਾਂ ਵਿੱਚ ਬੀਜਿਆ ਗਿਆ ਸੀ। ਸ਼ੈਤਾਨ ਕਿਵੇਂ ਚੁਰਾ ਸਕਦਾ? ਜਦੋਂ ਕੋਈ ਉਹਨੂੰ ਮੌਕਾ ਮਿਲੂਗਾ, ਅਵਸਰ ਮਿਲੂਗਾ। ਜਿਵੇਂ ਬਾਈਬਲ ਕਹਿੰਦੇ ਸ਼ੈਤਾਨ ਨੂੰ ਕੋਈ ਵੀ ਮੌਕਾ, ਕੋਈ ਵੀ ਅਵਸਰ ਨਾ ਦਿਓ। ਉਹ ਬੁੱਕਦੇ ਹੋਏ ਸ਼ੀਂਹ ਵਾਂਗੂ, ਸ਼ੇਰ ਵਾਂਗੂ ਫਿਰਦਾ, ਕਿਹਨੂੰ ਫੜਾਂ, ਕਿਹਨੂੰ ਪਾੜ ਖਾਵਾਂ, ਕਿਹਦੀ ਜ਼ਿੰਦਗੀ ਚੋਂ ਵਿਸ਼ਵਾਸ ਨੂੰ ਖਤਮ ਕਰਾਂ, ਕਿਉਂਕਿ ਤੁਹਾਡੇ ਮਨ ਦੇ ਵਿੱਚ ਪਾ ਸਕਦਾ, ਵਿਸ਼ਵਾਸ ਨੂੰ ਖਤਮ ਕਰ ਸਕਦਾ। ਅਗਰ ਤੁਹਾਡੇ ਮਨ ਦੇ ਵਿੱਚ ਬਾਣੀ, ਵਿਸ਼ਵਾਸ, ਵਚਨ ਹੋਊਗਾ ਤਾਂ ਤੁਸੀਂ ਉਹਨੂੰ ਹਰਾ ਪਾਓਗੇ ਵੀ ਨਹੀਂ ਇਦਾਂ ਲਿਖਿਆ।
ਪਹੇ ਦੇ ਕਿਨਾਰੇ ਵਾਲਾ ਜਿੱਥੇ ਵਚਨ ਉਹਨਾਂ ਨੇ ਸੁਣ ਲਿਆ, ਤਦ ਸ਼ੈਤਾਨ ਉਵੇਂ ਆਣ ਕੇ ਉਸ ਵਚਨ ਨੂੰ ਲੈ ਜਾਂਦਾ ਹੈ ਜਿਹੜਾ ਉਹਨਾਂ ਵਿੱਚ ਬੀਜਿਆ ਗਿਆ ਸੀ। ਕਰਨਾ ਕੀ ਹੈ? ਜਿੱਦਾਂ ਅੱਜ ਮੈਂ ਤੁਹਾਨੂੰ ਬੋਲਿਆ ਵੀ ਆ ਭੈਣ ਤੇ ਮੈਂ ਗ੍ਰੇਸ ਵੇਖ ਰਿਹਾ, ਉਸ ਭਰਾ ਤੇ ਮੈਂ ਗ੍ਰੇਸ ਵੇਖ ਰਿਹਾ, ਤਾਂ ਉਹ ਤੇ ਪੂਰਾ ਬਲੀਵ ਕਰਨਾ। ਉਸ ਤੋਂ ਬਾਅਦ ਆਪਣੀ ਪ੍ਰਾਰਥਨਾ ਨੂੰ, ਆਪਣੇ ਸਮੇਂ ਨੂੰ ਪਰਮੇਸ਼ਰ ਦੇ ਨਾਲ ਵਧਾਉਣਾ ਤਾਂ ਕਿ ਉਹ ਗ੍ਰੇਸ ਕੰਮ ਕਰੇ ਔਰ ਵਧੇ। ਹਾਲੇਲੂਇਆ। ਹਿਜ਼ਕੀਏਲ ਦੇ ਵਿੱਚ ਲਿਖਿਆ ਹੋਇਆ, ਪਹਿਲਾਂ ਮਸਾ ਪੈਰਾਂ ਤੋਂ ਲੈ ਕੇ ਘੁੱਟਣੇ ਤੱਕ ਆਇਆ, ਫਿਰ ਲੱਕ ਤੱਕ ਆਇਆ, ਫਿਰ ਸਿਰ ਤੋਂ ਪਾਰ ਹੋਇਆ। ਹਾਲੇਲੂਇਆ। ਜਦੋਂ ਮਸਾ ਸਿਰ ਤੋਂ ਪਾਰ ਹੋ ਜਾਂਦਾ, ਫਿਰ ਅਦਭੁਤ ਕੰਮ ਹੁੰਦੇ ਨੇ ਘਰ ਦੇ ਵਿੱਚ, ਲਾਈਫ ਦੇ ਵਿੱਚ, ਕਾਰੋਬਾਰ ਦੇ ਵਿੱਚ, ਬੱਚਿਆਂ ਦੇ ਵਿੱਚ, ਕਲੀਸਿਆ। ਮਸੇ ਨੂੰ ਵਧਾਉਣਾ ਕਿਹਦਾ ਕੰਮ ਆ? ਤੁਹਾਡਾ ਕੰਮ ਆ। ਕੈਚ ਕਰਨਾ ਕਿਹਦਾ ਕੰਮ ਆ? ਤੁਹਾਡਾ ਕੰਮ ਆ। ਉਹਦੀ ਰਖਵਾਲੀ ਕਰਨੀ ਬੀਜ ਦੀ ਕਿਹਦਾ ਕੰਮ ਆ? ਤੁਹਾਡਾ ਕੰਮ ਆ। ਵਚਨ ਦੀ ਰਖਵਾਲੀ ਕਰਨੀ, ਪ੍ਰਾਰਥਨਾ ਪ੍ਰਾਰਥਨਾ ਕਰਨੀ, ਚਰਚ ਆਉਣਾ, ਟਾਈਮ ਦੇ ਨਾਲ ਆਉਣਾ ਕਿਹਦਾ ਕੰਮ ਆ? ਤੁਹਾਡਾ ਕੰਮ ਆ। ਹਾਲੇਲੂਇਆ। ਜਦੋਂ ਵਚਨ ਅਨੁਸਾਰ ਪਰਮੇਸ਼ਰ ਕਹਿ ਵੀ ਦਿੰਦਾ, ਕਿਸੇ ਭੈਣ ਨੂੰ ਕਹਿੰਦਾ ਜਦੋਂ ਜਦੋਂ ਬਲੀਵ ਕਰੇਂਗੀ, ਜਦੋਂ ਜਦੋਂ ਵਿਸ਼ਵਾਸ ਕਰੇਂਗੀ ਤਾਂ ਵੱਡੇ ਕੰਮਾਂ ਨੂੰ ਵੇਖੇਂਗੀ। ਪਰ ਉਸ ਤੋਂ ਬਾਅਦ ਵੀ ਕਈ ਵਾਰ ਕਨਫਿਊਜ਼ਨਸ ਘੇਰ ਲੈਂਦੀਆਂ ਨੇ, ਸਮੱਸਿਆਵਾਂ ਘੇਰ ਲੈਂਦੀਆਂ ਨੇ। ਸੁਣਿਆ ਗਿਆ ਪੂਰਾ ਕੀ ਹੁੰਦਾ ਫਿਰ ਤੀਹ ਗੁਣਾ ਤੋਂ ਸਟਾਰਟ, ਉਸ ਤੋਂ ਬਾਅਦ ਵਾਧਾ ਨਹੀਂ ਹੈਗਾ। ਹਾਲੇਲੂਇਆ। ਸੱਠ ਗੁਣਾ ਤੱਕ ਨਹੀਂ ਪਹੁੰਚ ਪਾਉਂਦਾ। ਜੇ ਸੌ ਗੁਣਾ ਤੱਕ ਜਾਊਗਾ ਫਿਰ ਪਰਮੇਸ਼ਰ ਦਾ ਬੋਲਿਆ ਗਿਆ ਕੀ ਹੋਊਗਾ? ਪੂਰਾ ਹੋਊਗਾ। ਅਗਰ ਪਰਮੇਸ਼ਰ ਨੇ ਕਹਿਤਾ ਤਾਂ ਕੋਈ ਸ਼ੈਤਾਨ, ਕੋਈ ਵਿਰੋਧੀ ਤਾਕਤ, ਵਿਰੋਧੀ ਤਾਕਤ ਉਹਨੂੰ ਚੁਰਾ ਨਾ ਪਾਊ। ਜੇ ਪਰਮੇਸ਼ਰ ਨੇ ਕਹਿਤਾ, ਉਹਦਾ ਉਸ ਤੋਂ ਬਾਅਦ ਸੀਰੀਅਸ ਲੈਣਾ, ਵਿਸ਼ਵਾਸ ਕਰਨਾ, ਪਰਮੇਸ਼ਰ ਦੇ ਪਿੱਛੇ ਚੱਲਣਾ, ਉਹ ਕੀ ਆ? ਤੁਹਾਡਾ ਕੰਮ। ਹਾਲੇਲੂਇਆ। ਅਤੇ ਇਸੇ ਤਰ੍ਹਾਂ ਜਿਹੜੇ ਪਥਰੀਲੀਆਂ ਥਾਵਾਂ ਵਿੱਚ ਬੀਜੇ ਜਾਂਦੇ ਹਨ, ਸੋ ਉਹ ਹਨ ਜਿਹੜੇ ਵਚਨ ਨੂੰ ਸੁਣਦਿਆਂ ਸਾਰ ਖੁਸ਼ੀ ਨਾਲ ਉਹਨੂੰ ਮੰਨ ਲੈਂਦੇ ਹਨ ਅਤੇ ਆਪਣੇ ਵਿੱਚ ਜੜ ਨਹੀਂ ਰੱਖਦੇ ਹਨ, ਪਰ ਥੋੜਾ ਚਿਰ ਰਹਿੰਦੇ ਹਨ ਅਤੇ ਜਦ ਵਚਨ ਦੇ ਕਾਰਨ ਦੁੱਖ ਵਿੱਚ ਪੈਂਦੇ ਜਾਂ ਸਤਾਏ ਜਾਂਦੇ ਹਨ ਤਾਂ ਝੱਟ ਠੋਕਰ ਖਾਂਦੇ ਹਨ। ਹਾਲੇਲੂਇਆ। ਵਚਨ ਸੁਣ ਲੈਂਦੇ ਨੇ ਪਰ ਜੜ ਨਹੀਂ ਰੱਖਦੇ। ਹਾਲੇਲੂਇਆ। ਜਿੱਦਾਂ ਦੋ ਸਾਲ ਪਹਿਲਾਂ ਇਸ ਚਰਚ ਦਾ ਵਿਰੋਧ ਹੋਇਆ, ਪਿੰਡ ਦੇ ਵਿੱਚ ਵਿਰੋਧ ਹੋਇਆ, ਕੁਝ ਇੱਥੇ ਪਰਸਨ ਸੀਗੇ ਜੋ ਪਰਮੇਸ਼ਰ ਦੇ ਨਾਲ ਜੁੜੇ ਹੋਏ ਨੇ ਪਰ ਆਪਣੀ ਚਰਚ ਨਹੀਂ ਆਉਂਦੇ ਸੀਗੇ। ਸਾਡਾ ਵਿਰੋਧ ਹੋਇਆ ਪਰ ਸਾਨੂੰ ਕੋਈ ਡਰ ਨਹੀਂ ਸੀ, ਕੋਈ ਚਿੰਤਾ ਨਹੀਂ ਸੀ। ਅਸੀਂ ਉਸੇ ਤਰ੍ਹਾਂ ਹੀ ਵਧਦੇ ਗਏ, ਪਰਮੇਸ਼ਰ ਦੀ ਮਹਿਮਾ ਕਰਦੇ ਗਏ। ਹਾਲੇਲੂਇਆ। ਜਿੱਥੇ ਸਾਨੂੰ ਪਤਾ ਲੱਗੇ ਕਿਸੇ ਨੇ ਕੰਧਾਂ ਨਾਲ ਇਸ ਤਰ੍ਹਾਂ ਕੰਮ ਕਰਤਾ ਸੀ, ਪੂਰੀ ਉੱਚੀ ਉੱਚੀ ਇੱਥੇ ਆਰਾਧਨਾ ਕੀਤੀ ਇਕੱਠੇ ਹੋ ਕੇ। ਜਿਹੜੇ ਨਹੀਂ ਵੀ ਆਉਂਦੇ ਸੀਗੇ ਉਹ ਉਹੀ ਡਰੀ ਜਾਣ, ਘਰੇ ਬੈਠੇ ਬੈਠੇ ਡਰੀ ਜਾਣ। ਹੋਰਾਂ ਬ੍ਰਾਂਚ 'ਚ ਜਾਂਦੇ ਸੀ, ਇੱਧਰ ਉੱਧਰ ਜਾਂਦੇ ਸੀ, ਉੱਥੇ ਜਾ ਕੇ ਸਾਡੇ ਮਨ ਤੇ ਬਾਹਲਾ ਵਿਰੋਧ ਆ, ਐਂ ਆ, ਜੋ ਆ ਬੋ ਆ। ਜੋ ਸਾਨੂੰ ਪਤਾ ਲੱਗਿਆ ਕਰੇ ਅਸੀਂ ਹੈਰਾਨ ਹੋ ਜਾਇਆ ਕਰੀਏ।
ਵੀ ਸਾਨੂੰ ਤਾਂ ਕੋਈ ਚੱਕਰ ਨਹੀਂ, ਸਾਨੂੰ ਕੋਈ ਭੈ ਨਹੀਂ, ਸਾਨੂੰ ਕੋਈ ਡਰ ਨਹੀਂ, ਅਸੀਂ ਤਾਂ ਖੁਦਾ ਦਾ ਕੰਮ ਕਰਨ ਲਈ ਚੁਣੇ ਗਏ ਹਾਂ, ਦਲੇਰੀ ਨਾਲ ਕਰ ਰਹੇ ਹਾਂ, ਅਸੀਂ ਪਿੱਛੇ ਨਹੀਂ ਹਟਦੇ, ਕਿਉਂਕਿ ਖੁਦਾ ਸਾਡਾ ਜੀ ਉੱਠਿਆ, ਉਹ ਜਿੰਦਾ ਖੁਦਾ ਗਾ, ਅਸੀਂ ਉਹਦੇ ਕੰਮ ਕਰਾਂਗੇ, ਉਹਨੇ ਸਾਨੂੰ ਸੇਵਾ ਲਈ ਚੁਣਿਆ। ਹਾਲੇਲੂਇਆ। ਅਗਰ ਪਰਮੇਸ਼ਰ ਨੇ ਸਾਨੂੰ ਚੁਣਿਆ ਤਾਂ ਸਾਨੂੰ ਸਾਮਰਥ ਦੇਊਗਾ, ਸਾਨੂੰ ਵਧਾਊਗਾ। ਹਾਲੇਲੂਇਆ। ਪਰ ਜੋ ਚਰਚ ਨਹੀਂ ਆਉਂਦੇ ਸੀਗੇ, ਜਿਹਨਾਂ ਜਿਹੜੇ ਵਚਨ ਸੁਣਦੇ ਤਾਂ ਹੈਗੇ ਸੀਗੇ, ਪਰ ਕੀ ਹੈ, ਜੜ ਨਹੀਂ ਰੱਖਦੇ ਸੀ, ਵਿਸ਼ਵਾਸ ਨਹੀਂ ਰੱਖਦੇ। ਜਦੋਂ ਵਚਨ ਦੇ ਕਾਰਨ ਕੋਈ ਦੁੱਖ, ਕੋਈ ਮੁਸੀਬਤ ਪਤਾ ਲੱਗਦਾ ਵੀ ਪਿੰਡ ਦੇ ਵਿੱਚ ਏਦਾਂ ਹੋ ਗਿਆ, ਨਾ ਨਾ ਉੱਥੇ ਨਹੀਂ ਜਾਣਾ। ਹਾਲੇਲੂਇਆ। ਜਦੀ ਝੱਟ ਠੋਕਰ ਖਾ ਜਾਂਦੇ ਨੇ, ਦਬਾਅ ਦੇ ਥੱਲੇ ਆ ਜਾਂਦੇ ਨੇ। ਔਰ ਉਸ ਤੋਂ ਬਾਅਦ ਕੀ ਆ, ਫਿਰ ਹੌਲੀ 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 ਪਰਮੇਸ਼ਰ ਤੋਂ ਦੂਰ ਹੋ ਜਾਂਦੇ ਨੇ। ਜਦੋਂ ਪਰਮੇਸ਼ਰ ਤੋਂ ਦੂਰ ਹੋ ਜਾਂਦੇ ਨੇ, ਅੰਨੇ ਜਗਾਵਾਂ ਤੇ ਜਾਣ ਲੱਗਦੇ, ਦੂਸਰੇ ਬੇਦੀ ਤੇ ਜਾਣ ਲੱਗਦੇ ਨੇ, ਤਾਂ ਸ਼ੈਤਾਨ ਨੂੰ ਮੌਕਾ ਮਿਲ ਜਾਂਦਾ ਅਟੈਕ ਕਰਨ ਦਾ, ਘਾਤ ਕਰਨ ਦਾ, ਚੁਰਾਉਣ ਦਾ, ਨਾਸ਼ ਕਰਨ ਦਾ, ਖਤਮ ਕਰਨ ਦਾ। ਮੌਕਾ ਕਿਹਨੇ ਦਿੱਤਾ? ਖੁਦ ਲੋਕਾਂ ਨੇ, ਵੀ ਹਾਂ ਡਰ ਨੇ ਸਾਨੂੰ ਘੇਰ ਲਿਆ, ਸਮੱਸਿਆ ਨੇ ਸਾਨੂੰ ਘੇਰ ਲਿਆ। ਔਰ ਇੱਕ ਤੀਹ ਚੌਵੀ ਸਾਲ ਦਾ ਲੜਕਾ, ਜਦੋਂ ਉਹਦੀ ਮੰਮੀ ਨੇ ਮੈਨੂੰ ਕਿਹਾ, ਉਹ ਵੀ ਮਸੀਹ ਦੇ ਵਿੱਚ ਆ ਪਰ ਆਪਣੇ ਕੋਲ ਨਹੀਂ ਆਏ, ਕਿਸੇ ਹੋਰ ਚਰਚ ਨਾਲ ਜੁੜੇ ਹੋਏ ਆ, ਵੀ ਜਦੋਂ ਇਹ ਕੰਮ ਹੋਇਆ ਸੀ ਸਾਡਾ ਬੱਚਾ ਬਹੁਤ ਹੀ ਜ਼ਿਆਦਾ ਡਰਿਆ, ਉਹ ਹਜੇ ਤੱਕ ਡਰ ਤੋਂ ਬਾਹਰ ਨਹੀਂ ਆਇਆ। ਮੈਂ ਗੱਲ ਸੁਣ ਕੇ ਹੈਰਾਨ ਵੀ ਇਹ ਬੱਚਾ ਤਾਂ ਸਾਡੀ ਚਰਚ ਵੀ ਨਹੀਂ ਆਉਂਦਾ, ਵੀ ਜਿੱਥੇ ਇਹ ਜਾਂਦਾ ਉੱਥੇ ਇਹ ਵਚਨ ਸੁਣਦਾ ਨਹੀਂ, ਵੀ ਕਿਹਦੀ ਗੁਲਾਮੀ ਕਰ ਰਿਹਾ। ਇਹਨੂੰ ਅਗਰ ਇਹਨੂੰ ਡਰ ਇਹਦੇ ਤੱਕ ਆਇਆ ਤਾਂ ਸ਼ੈਤਾਨ ਦੀ ਅਧੀਨਗੀ ਵਿੱਚ ਆ ਗਿਆ, ਡਰ ਦੇ ਅਧੀਨ ਦੇ ਵਿੱਚ ਆ ਗਿਆ। ਵੀ ਹਾਂ ਅਸੀਂ ਪਿੰਡ ਦੇ ਵਿੱਚ ਰਹਿੰਦੇ ਹਾਂ, ਕਿਤੇ ਸਾਡਾ ਕੋਈ ਏਦਾਂ ਉੱਦਾਂ ਨਾ ਹੋ ਜਾਏ, ਕਿਤੇ ਭਾਂਡਾ ਨਾ ਤਿਆਗ ਦੇਣ, ਕਿਤੇ ਆਹ ਨਾ ਹੋ ਜਾਏ, ਜੋ ਨਾ ਹੋ ਜਾਏ, ਵੋ ਨਾ ਹੋ ਜਾਏ, ਸਾਨੂੰ ਕਿਤੇ ਘੇਰ ਨਾ ਲੈਣ, ਵੀ ਇੰਨਾ ਡਰ ਗਿਆ ਇਹ ਵੀ ਬਾਹਰ ਤੱਕ ਨਹੀਂ ਨਿਕਲਦਾ। ਹਾਲੇਲੂਇਆ। ਕਿਹੜੀ ਕਲੀਸਿਆ ਫਿਰ ਉਹ? ਕੀ ਤੁਸੀਂ ਸਮਝਦੇ ਹੋ ਵੀ ਕਿਹੜੀ ਕਲੀਸਿਆ ਕਿੰਨੇ ਗੁਣਾਂ ਦੇ ਵਿੱਚ ਆ ਗਈ ਉਹ? ਤੁਸੀਂ ਸਮਝਦੇ ਹੋ ਵੀ ਉਹ ਤੀਹ ਗੁਣਾਂ ਦੇ ਵਿੱਚ ਵੀ ਹੈਗੀ ਹੈ? ਮੈਂ ਤਾਂ ਨਹੀਂ ਸਮਝਦਾ ਵੀ ਤੀਹ ਗੁਣਾਂ ਦੇ ਵਿੱਚ ਵੀ ਉਹ ਆਉਂਦੇ ਆ, ਜੋ ਸਾਲੋਂ ਸਾਲ ਹੋ ਗਏ ਜਾਂਦਿਆਂ ਨੂੰ, ਪਰ ਕਮਜ਼ੋਰ ਦਿਲ ਦੇ ਨੇ। ਹਾਲੇਲੂਇਆ। ਵਚਨ ਨਹੀਂ ਜਾਣਦੇ, ਜਾਣਦੇ ਨੇ ਤਾਂ ਸੁਣਿਆ ਗਿਆ ਲਾਹੇਵੰਦ ਨਹੀਂ ਸਾਬਤ ਹੋਇਆ, ਰਿਜ਼ਲਟ ਲੈ ਕੇ ਨਹੀਂ ਆਏ, ਮਿੱਟੀ ਨਹੀਂ ਉਪਜਾਊ ਕੀਤੀ ਵੀ। ਵੀ ਪਰਮੇਸ਼ਰ ਦਾ ਵਚਨ ਕਹਿੰਦਾ ਮੈਂ ਤੁਹਾਨੂੰ ਦਲੇਰੀ ਵਾਲਾ ਆਤਮਾ ਦਿੱਤਾ, ਸਾਮਰਥ ਵਾਲਾ, ਮਸੇ ਵਾਲਾ, ਵੀ ਤੁਸੀਂ ਕੀ ਹੋ? ਨੂਣ ਹੋ, ਤੁਸੀਂ ਨਮਕ ਹੋ, ਤੁਸੀਂ ਖਰਾਬ ਨਹੀਂ ਹੋ ਸਕਦੇ, ਤੁਸੀਂ ਜੋਤੀ ਹੋ, ਤੁਸੀਂ ਦੂਸਰਿਆਂ ਲਈ ਬਚਾਉਣ ਲਈ ਚੁਣੇ ਗਏ। ਜਿਹੜੇ ਖੁਦ ਹੀ ਡਰ ਗਏ, ਖੁਦ ਹੀ ਭੱਜ ਗਏ, ਖੁਦ ਹੀ ਮਿਸ ਹੋ ਗਏ, ਉਹਨਾਂ ਲਈ ਫਿਰ ਕਿੱਦਾਂ ਇਹ ਵਚਨ ਕੰਮ ਕਰਨਗੇ? ਮਸੀਹ ਦੇ ਵਿੱਚ ਆ ਕੇ ਫਿਰ ਆਸ਼ੀਸ਼ ਨਹੀਂ ਮਿਲਦੀ, ਫਿਰ ਦੇਰੀ ਵਾਲੇ ਆਤਮੇ। ਹਾਲੇਲੂਇਆ। ਫੇਰ ਸ਼ੈਤਾਨ ਨੂੰ ਮੌਕਾ ਮਿਲ ਜਾਂਦਾ ਵੀ ਹਾਂ ਅਟੈਕ ਕਰਾਂ, ਉੱਥੇ ਪਰਮੇਸ਼ਰ ਵੀ ਫਿਰ ਨਹੀਂ ਰੋਕਦਾ। ਜਿਸ ਤਰ੍ਹਾਂ ਸੂਰਾਂ ਨੂੰ ਜਾਂ ਦੋਸਤਾਂ ਨੂੰ ਕਹਿੰਦਾ ਸੀਗਾ ਜਾਓ ਸੂਰਾਂ ਵਿੱਚ ਵੜ ਜਾਓ। ਹਾਲੇਲੂਇਆ। ਆਪਾਂ ਦੇਖਦੇ ਹਾਂ ਵੀ ਮਸਾਲ ਫਲਾਨਾ ਬੰਦਾ ਮਸੀਹ ਚ ਆ ਗਿਆ, ਮਸਾਲੀ ਫਲਾਨੀ ਭੈਣ ਮਸੀਹ ਚ ਆ ਗਈ, ਪਰ ਕੋਈ ਆਸ਼ੀਸ਼ ਨਹੀਂ ਨਜ਼ਰ ਆ ਰਹੀ। ਹਾਲੇਲੂਇਆ। ਕੋਈ ਗ੍ਰੇਸ ਅਨੋਇੰਟਿੰਗ ਨਹੀਂ ਨਜ਼ਰ ਆ ਰਹੀ। ਕਿਉਂ ਨਹੀਂ ਨਜ਼ਰ ਆ ਰਹੀ? ਕਮੀਆਂ ਨੇ, ਕਮੀਆਂ ਨੂੰ ਖਤਮ ਕਰਨਾ ਪੈਣਾ, ਬਾਹਰ ਕੱਢਣਾ ਪੈਣਾ, ਮਿੱਟੀ ਨੂੰ ਉਪਜਾਊ ਕਰਨਾ ਪੈਣਾ। ਤੀਹ ਗੁਣਾਂ ਤੋਂ ਸਟਾਰਟਿੰਗ ਕਰੋ, ਅੱਧੇ ਘੰਟੇ ਤੋਂ ਪ੍ਰਾਰਥਨਾ ਸਟਾਰਟ ਕਰੋ, ਉਸ ਤੋਂ ਬਾਅਦ ਵਧਣੀ ਚਾਹੀਦੀ ਹੈ, ਮਸਾ ਵਧਣਾ ਚਾਹੀਦਾ। ਵਚਨ ਕਹਿੰਦਾ ਉੱਪਰ ਨੂੰ, ਉੱਪਰ ਦੀਆਂ ਗੱਲਾਂ ਵੱਲ ਤੁਸੀਂ ਕੀ ਰੱਖੋ? ਧਿਆਨ ਰੱਖੋ, ਧਰਤੀ ਉੱਤੇ ਨਾ ਰੱਖੋ।
ਜਦੋਂ ਉੱਪਰ ਨੂੰ ਦੇਖੋਗੇ, ਯਾਨੀ ਕਿ ਯਿਸੂ ਮਸੀਹ ਵੱਲ ਦੇਖੋਗੇ, ਜਿੱਦਾਂ ਏਲੀਆ ਨੇ ਕੀ ਕਿਹਾ ਸੀਗਾ ਅਲੀਸ਼ਾ ਨੂੰ, ਜਦੋਂ ਤੂੰ ਮੈਨੂੰ ਉੱਪਰ ਜਾਂਦਾ ਵੇਖੇਂਗਾ ਤਾਂ ਜੋ ਤੂੰ ਮੰਗਿਆ ਇਹ ਤੇਰੇ ਲਈ ਹੋ ਜਾਊਗਾ। ਹਾਲੇਲੂਇਆ। ਔਰ ਵਚਨ ਕਹਿੰਦਾ ਉਹਨੇ ਦੁੱਗਣਾ ਮਸਹ ਪਾਇਆ। ਹਾਲੇਲੂਇਆ। ਵੀ ਆਪਣੇ ਪਰਮੇਸ਼ਰ ਤੇ ਭਰੋਸਾ ਰੱਖਣਾ, ਉਹਦੇ ਨਾਲ ਸਮਾਂ ਬਿਤਾਉਣਾ, ਉਹਦੇ ਨਾਲ ਖੜੇ ਰਹਿਣਾ ਹਰ ਹਾਲਾਤ ਦੇ ਵਿੱਚ। ਔਰ ਡੇਲੀ ਜੋ ਆਪਾਂ ਨੂੰ ਕਿਹਾ ਵੀ ਆਪਾਂ ਵਚਨ ਪੜ੍ਹਨਾ, ਪਰਮੇਸ਼ਰ ਦੇ ਅੱਗੇ ਜਾਣਾ, ਪ੍ਰਾਰਥਨਾਵਾਂ ਕਰਨੀਆਂ। ਅਗਰ ਸੁਣ ਲਿਆ, ਯਿਸੂ ਮਸੀਹ ਆਪਣਾ ਪਿਤਾ ਮਨੁੱਖ ਦੇ ਵਿੱਚ ਆ ਕੇ ਆਪਣੇ ਗੱਲਾਂ ਸਮਝਾ ਕੇ ਗਿਆ। ਅਗਰ ਉਹ ਇਦਾਂ ਪ੍ਰਾਰਥਨਾ ਕਰਦਾ ਸੀ ਤਾਂ ਆਪਾਂ ਨੂੰ ਵੀ ਪ੍ਰਾਰਥਨਾਵਾਂ ਕਰਨੀਆਂ ਪੈਣਗੀਆਂ, ਵਚਨ ਨੂੰ ਮੰਨਣਾ ਪੈਣਾ, ਸੁਣ ਕੇ ਰਿਜ਼ਲਟ ਲੈਣਾ ਪੈਣਾ, ਉਹਨਾਂ ਸੌ ਗੁਣਾ ਦੇ ਆਪਾਂ ਹੱਕਦਾਰ ਬਣ ਸਕੀਏ। ਹਾਲੇਲੂਇਆ। ਅਤੇ ਹੋਰ ਉਹ ਹਨ ਜਿਹੜੇ ਕੰਡਿਆਲਿਆਂ ਵਿੱਚ ਬੀਜੇ ਜਾਂਦੇ, ਇਹ ਉਹ ਹਨ ਜਿਨ੍ਹਾਂ ਵਚਨ ਸੁਣਿਆ ਅਤੇ ਦੁਨੀਆ ਦੀ ਚਿੰਤਾ ਅਤੇ ਧਨ ਦਾ ਧੋਖਾ ਅਤੇ ਹੋਰਨਾਂ ਚੀਜ਼ਾਂ ਦਾ ਲੋਭ ਆਣ ਕੇ ਵਚਨ ਨੂੰ ਦਬਾ ਲੈਂਦੇ ਹਨ ਅਤੇ ਉਹ ਅਫਲ ਰਹਿੰਦਾ ਹੈ। ਕਈਆਂ ਨੂੰ ਧਨ ਦਾ ਧੋਖਾ, ਕਿਸੇ ਚੀਜ਼ ਦਾ ਲੋਭ ਆ ਜਾਂਦਾ। ਕਈ ਵਾਰ ਸੰਡੇ ਨੂੰ ਮੀਟਿੰਗ ਅਟੈਂਡ ਨਹੀਂ ਕਰਦੇ, ਕੋਈ ਦੁਨਿਆਵੀ ਕੰਮ ਨੂੰ ਪਹਿਲ ਦੇ ਦਿੰਦੇ ਨੇ, ਕੋਈ ਕਿਸੇ ਮੈਰਿਜ ਨੂੰ ਪਹਿਲ ਦੇ ਦਿੰਦੇ ਨੇ ਵੀ ਕੋਈ ਗੱਲ ਨਹੀਂ ਅੱਜ ਸੰਡੇ, ਉਹ ਤਾਂ ਰੋਜ਼ ਹੀ ਜਾਂਦੇ ਆ। ਜਾਂ ਕਈ ਮਸੀਹੀਆਂ ਦੇ ਘਰ ਵਿੱਚ ਮੈਰਿਜ ਹੁੰਦੀ ਆ, ਉਹ ਮਸੀਹ ਅਨੁਸਾਰ ਕੁਝ ਵੀ ਨਹੀਂ ਕਰਦੇ, ਜੋ ਦੁਨਿਆਵੀ ਸੰਸਾਰ ਦੇ ਲੋਕ ਕਰਦੇ ਨੇ ਸਭ ਕੁਝ ਉਵੇਂ ਹੀ। ਹਾਲੇਲੂਇਆ। ਵਿਆਹ ਸ਼ਾਦੀ ਦੇ ਵਿੱਚ ਸਭ ਕੁਝ ਉਸ ਤਰ੍ਹਾਂ ਨੱਚਣਾ, ਉਸ ਤਰ੍ਹਾਂ ਦੇ ਗਾਣੇ ਲਾ ਕੇ ਨੱਚਣਾ, ਦਾਰੂ ਸ਼ਰਾਬਾਂ ਦੇ ਵਿੱਚ ਉਹਨਾਂ ਨੇ ਚਲਾਉਣੀ ਆ ਵੀ ਸਾਡੀ ਸਾਡੇ ਰਿਸ਼ਤੇਦਾਰ ਨਾ ਨਾਰਾਜ਼ ਹੋਣ, ਸਾਡੇ ਬਾਹਰਲਾ ਕੋਈ ਨਾਰਾਜ਼ ਨਾ ਹੋਵੇ, ਸਾਡਾ ਕੋਈ ਫਲਾਨਾ ਨਾ ਨਾਰਾਜ਼ ਹੋ ਜੇ। ਹਾਲੇਲੂਇਆ। ਵਚਨ ਕਹਿੰਦਾ ਉਹਨਾਂ ਦਾ ਵੀ ਕੋਈ ਫਾਇਦਾ ਨਹੀਂ, ਉਹ ਵੀ ਕੋਈ ਰਿਜ਼ਲਟ ਨਹੀਂ ਦੇ ਸਕਦੇ। ਉਹ ਵੀ ਕੀ ਆ, ਠਣ ਠਣ ਕਰਨ ਵਾਲੇ ਠੈਣੇ, ਉਹ ਛਣ ਛਣ ਕਰਨ ਵਾਲੇ ਛੈਣੇ ਬਣ ਕੇ ਹੀ ਰਹਿ ਜਾਂਦੇ ਆ। ਮਸੀਹ ਜੋ ਜਿੰਦਾ, ਜੋ ਮੁਰਦੇ ਵਿੱਚੋਂ ਜੀ ਉੱਠਿਆ, ਉਹਦੀ ਸਾਮਰਥ, ਉਹਦੀ ਅਨਾਇੰਟਿੰਗ ਫਿਰ ਕਦੇ ਵੀ ਉਹਨਾਂ ਲੋਕਾਂ ਵਿੱਚ ਨਜ਼ਰ ਨਹੀਂ ਆਉਂਦੀ। ਉਹ ਹਮੇਸ਼ਾ ਹੀ ਕਿਸੇ ਨਾ ਕਿਸੇ ਕੰਮ ਦੇ ਵਿੱਚ ਅੜ ਕੇ ਤੁਹਾਨੂੰ ਪਾਏ ਜਾਣਗੇ। ਹਾਲੇਲੂਇਆ। ਅਤੇ ਜਿਹੜੇ ਚੰਗੀ ਜ਼ਮੀਨ ਵਿੱਚ ਬੀਜੇ ਗਏ ਸਨ, ਉਹ ਲੋਕ ਹਨ ਜਿਹੜੇ ਵਚਨ ਸੁਣ ਕੇ ਮੰਨ ਲੈਂਦੇ। ਸੌ ਗੁਣ ਵਾਲੇ ਕਿਹੜੇ ਨੇ? ਜਿਹੜੇ ਵਚਨ ਨੂੰ ਸੁਣਦੇ ਨੇ, ਉਸ ਤੋਂ ਬਾਅਦ ਕੀ ਕਰਦੇ ਨੇ? ਉਹਨੂੰ ਮੰਨਦੇ ਨੇ। ਉਸ ਤੋਂ ਬਾਅਦ ਕੀ ਕਰਦੇ? ਉਹਦੇ ਅਨੁਸਾਰ ਫਲ ਦਿੰਦੇ ਨੇ, ਕੁਝ ਤੀਹ ਗੁਣਾ, ਕੁਝ ਸੱਠ ਗੁਣਾ, ਕੁਝ ਸੌ ਗੁਣਾ। ਹਾਲੇਲੂਇਆ। ਅੱਜ ਪਰਮੇਸ਼ਰ ਦਾ ਆਤਮਾ ਤੁਹਾਡੇ ਉੱਤੇ ਉਹ ਸਾਮਰਥ ਦੇਵੇ, ਤੁਸੀਂ ਸੌ ਗੁਣਾ ਫਲਾਂ ਨੂੰ ਲੈ ਕੇ ਆਓ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਤੁਹਾਡੀ ਮਿੱਟੀ ਉਪਜਾਊ ਹੋ ਜਾਵੇ, ਸੋਖੇ ਗ੍ਰੇਸ ਨੂੰ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਤੁਸੀਂ ਉਹਦੇ ਲਈ ਸੀਰੀਅਸ ਹੋ ਜਾਓ ਤਾਂ ਕਿ ਤੁਹਾਡੇ ਲਈ ਖੁਦਾ ਸੀਰੀਅਸ ਹੋ ਜਾਏ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਤਾਂ ਕਿ ਕੋਈ ਵੀ ਰੋਂਗ ਸਥਾਨ ਤੁਸੀਂ ਨਾ ਜਾਓ। ਤੁਹਾਡੀ ਮੈਰਿਜ ਰਾਈਟ ਘਰਾਂ ਦੇ ਵਿੱਚ ਹੋਵੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਤੁਹਾਡੇ ਬੱਚੇ ਰਾਈਟ ਸਥਾਨਾਂ ਦੇ ਉੱਚੇ, ਰਾਈਟ ਸਮੇਂ ਤੇ ਉੱਚੇ ਕੀਤੇ ਜਾਣ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਕੋਈ ਚੁਰਾਉਣ ਵਾਲਾ ਆਤਮਾ, ਘਾਤ ਕਰਨ ਵਾਲਾ, ਕੋਈ ਨਸ਼ਟ ਕਰਨ ਵਾਲਾ ਤੁਹਾਡੀ ਲਾਈਫ ਦੇ ਵਿੱਚ ਕੰਮ ਨਾ ਕਰ ਸਕੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਕੋਈ ਬਿਮਾਰੀ ਤੁਹਾਡੇ ਤੇ ਅਧਿਕਾਰ ਨਾ ਕਰ ਸਕੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਾਲੇਲੂਇਆ।
ਤੁਸੀਂ ਮਸੀਹ ਦੇ ਔਰ ਯਿਸੂ ਮਸੀਹ ਦੇ ਚੇਲੇ ਔਰ ਚੇਲੀਆਂ ਸਾਬਤ ਹੋਵੋ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਾਲੇਲੂਇਆ। ਜੋ ਲੂਕਾ ਚੌਵੀ ਤੇਰਾਂ ਤੋਂ ਪੈਂਤੀ ਹੈ, ਘਰ ਜਾ ਕੇ ਸਟੱਡੀ ਕਰਨੀ ਹੈ, ਮਨਨ ਕਰਨੀ ਹੈ। ਔਰ ਉਸ ਤੋਂ ਬਾਅਦ ਤੁਸੀਂ ਇਹ ਪੂਰਾ ਹਫਤਾ ਕਲੀਅਰ ਕਰਨਾ। ਉਸ ਤੋਂ ਬਾਅਦ ਜਦੋਂ ਬੁੱਧਵਾਰ ਦੀ ਮੀਟਿੰਗ ਹੋਊਗੀ ਤਾਂ ਕੁਝ ਪੁੱਛੇ ਜਾਣਗੇ ਸਵਾਲ ਵੀ ਤੁਸੀਂ ਇਹਦੇ ਵਿੱਚੋਂ ਕੀ ਸਿੱਖਿਆ, ਲੂਕਾ ਚੌਵੀ ਤੇਰਾਂ ਤੋਂ ਪੈਂਤੀ, ਵੀ ਮੈਨੂੰ ਕੀ ਕਰਨਾ ਚਾਹੀਦਾ। ਹਾਲੇਲੂਇਆ। ਕਿਉਂਕਿ ਅੱਜ ਕੁਝ ਹਿੱਸਾ ਵਚਨ ਤੁਹਾਨੂੰ ਸੁਣਾਇਆ ਗਿਆ। ਹਾਲੇਲੂਇਆ। ਮੰਨ ਲਓ ਅੱਸੀ ਪਰਸੈਂਟ ਸੁਣਾਇਆ ਗਿਆ, ਵੀਹ ਪਰਸੈਂਟ ਕੀ ਹੈ ਤੁਸੀਂ ਕੰਪਲੀਟ ਕਰਨਾ, ਇਹਨੂੰ ਪੂਰਾ ਘਰ ਜਾ ਕੇ ਪੜ੍ਹਨਾ ਲੂਕਾ ਚੌਵੀ ਤੇਰਾਂ ਤੋਂ ਪੈਂਤੀ। ਤਾਂ ਤੁਸੀਂ ਆਪਣੇ ਆਪਣੇ ਵਿਅਕਤੀਗਤ ਸਵਾਲ, ਆਪਣਾ ਆਪਣਾ ਭਾਵਨਾਵਾਂ ਨੂੰ ਬੁੱਧਵਾਰ ਨੂੰ, ਜੋ ਬੁੱਧਵਾਰ ਦੀ ਬੰਦਗੀ ਇੱਥੇ ਲੱਗੂ ਪ੍ਰੋਪਰਟੀ, ਚਲੋ ਇੱਥੇ ਲੱਗੀ ਉੱਥੇ ਲੱਗੀ, ਜੋ ਵੀ ਆਉਣਗੇ ਪੂਰੀ ਨਾਲ ਇਹਨੂੰ ਤੁਸੀਂ ਖੁਦਾ ਦੀ ਬੁੱਧ ਦੇ ਨਾਲ, ਪਰਮੇਸ਼ਰ ਦੇ ਬੁੱਧ ਮੰਗ ਕੇ, ਆਤਮਾ ਮੰਗ ਕੇ ਇਹਨੂੰ ਖੋਜਣਾ, ਇਹਦੇ ਵਿੱਚ ਭਾਲਣਾ, ਆਪਣੇ ਆਪ ਨੂੰ ਭਾਲਣਾ ਵੀ ਮੈਂ ਕਿੱਥੇ ਆ, ਵੀ ਮੈਨੂੰ ਕੀ ਕਰਨਾ ਚਾਹੀਦਾ, ਮੈਨੂੰ ਹੁਣ ਕਿਵੇਂ ਸਟੈਂਡ ਲੈਣਾ ਚਾਹੀਦਾ ਮਸੀਹ ਦੇ ਵਿੱਚ, ਕਿਵੇਂ ਮਸੀਹ ਦੇ ਵਿੱਚ ਚੱਲਣਾ ਚਾਹੀਦਾ, ਖੁਦਾ ਕਿੰਨਾ ਲੋਕਾਂ ਦੀ ਮਦਦ ਕਰਦਾ, ਕਦੋਂ ਮਦਦ ਕਰਦਾ, ਕਦੋਂ ਉਹਨਾਂ ਕੋਲ ਆਉਂਦਾ, ਹੁਣ ਸਾਨੂੰ ਗੱਲਾਂ ਕਿਹੜੀਆਂ ਕਰਨੀਆਂ ਚਾਹੀਦੀਆਂ ਨੇ, ਸਾਨੂੰ ਨਿੰਦਿਆ ਚੁਗਲੀ ਤੋਂ ਬਚਣਾ ਚਾਹੀਦਾ। ਤਾਂ ਤੁਸੀਂ ਇਸ ਵਚਨ ਨੂੰ ਪੜ੍ਹੋਗੇ, ਆਪੋ ਆਪਣੀ ਸਮਝ ਦੇ ਅਨੁਸਾਰ ਖੁਦਾ ਦਾ ਆਤਮਾ ਤੁਹਾਨੂੰ ਬੁੱਧੀ ਦਊਗਾ ਔਰ ਗਹਿਰਾਈ ਦਊਗਾ ਔਰ ਰੈਵਲੇਸ਼ਨ ਦਊਗਾ ਔਰ ਪ੍ਰਕਾਸ਼ਨ ਦਊਗਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਇਹਨੂੰ ਖੋਜਣਾ, ਆਪਣੇ ਆਪ ਨੂੰ ਭਾਲਣਾ ਇਹਦੇ ਵਿੱਚੋਂ। Hallelujah, thank you Lord Jesus. ਸਭ ਜਣ ਖੜੇ ਹੋਵਾਂਗੇ, ਵਚਨ ਲਈ ਤਾਰੀਫ ਕਰਾਂਗੇ ਪਰਮੇਸ਼ਰ ਦੀ। Thank you Jesus. ਜਿੰਦਾ ਵਚਨ ਲਈ ਤਾਰੀਫ ਕਰਦੇ ਹਾਂ ਪਰਮੇਸ਼ਰ। ਹਾਲੇਲੂਇਆ, ਧੰਨਵਾਦ ਤੇਰੇ ਵਚਨ ਲਈ।